ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਅਸੀਂ ਪਹੁੰਚੇ ਹਾਂ ਹਵੇਲੀ ਹਿਮਾਚਲ, ਕਸੌਲੀ ਦੇ ਲਾਗੇ। ਇਹ ਆ ਮੇਰਾ ਬਾਹਲਾ ਹੀ ਬਿਊਟੀਫੁੱਲ ਭਾਂਜਾ।
ਕਸੌਲੀ ਲੱਗ ਗਿਆ। ਹਰਮਨ ਪਿਆਰਾ, ਹਰਮਨ ਪਿਆਰਾ,
ਹਰਮਨ ਤੇ ਪਿਆਰਾ।
ਹਰਮਨ ਤੇ ਪਿਆਰਾ।
ਇਹ ਆ ਇਹਦਾ ਮਾਸੜ,
ਭਾਂਜੇ ਨੂੰ ਤੇ
ਇਹ ਹੈ ਇਹ ਇਹਦੀ ਮਾਸੀ। ਤੇ ਆ ਸਾਡੇ ਖਾਲੀ ਗਲਾਸ ਆ, ਪਕੌੜਿਆਂ ਦੀ ਵੇਟ ਆ।
ਮਾਸੀ ਨੂੰ ਸੱਦ ਲਓ ਹਾਂ, ਤੇ ਪਕੌੜੇ ਹਜੇ
ਸਫ਼ਰ ਅਸੀਂ ਬਾਹਲਾ ਨਹੀਂ ਤਾਂ ਤੀਹ ਕੁ ਕਿਲੋਮੀਟਰ ਦਾ ਕਰਕੇ ਚਾਹ ਦੀ ਤੋੜ ਲੱਗੀ,
ਭੁੱਖ ਜਲਦੀ ਲੱਗ ਗਈ, ਚਾਹ ਦੀ ਤੋੜ ਲੱਗ ਨਾਲ ਭੁੱਖ ਵੀ ਲੱਗ ਗਈ ਨਾ।
ਨਾਲ ਮਾੜੀ ਮੋਟੀ ਭੁੱਖ ਲੱਗੀ। ਉਹ ਬੀਬੀ ਵੇਖ ਲਓ ਹਵੇਲੀ ਵਾਲੀ।
ਇਹੋ ਹੀ ਚੀਜ਼ ਦਿਖਾ ਪਿੱਛੇ, ਬਹੁਤ ਘੈਂਟ ਆ। ਇੱਕ ਚੀਜ਼ ਆ ਮੱਝ ਵੀ
ਹਾਂ, ਮੱਝ ਵੀ ਖੜੀ ਆ।
ਮੱਝ ਆ ਵੇ, ਖੁੱਲੀ ਐ, ਪੱਕ ਕੋਈ ਖੜੀ ਇੱਥੇ, ਨਾ ਦੁੱਧ ਦਿੰਦੀ ਆ। ਇੱਕ ਉਹ ਕੱਟੀ ਅੱਗੇ ਦੀ,
ਆਂਟੀ ਵੀ ਖੜੀ ਆ ਪਿੱਛੇ।
ਇੱਕ ਆਂਟੀ ਇੱਧਰ ਨੱਚ ਰਹੀ ਬੀਬੀ, ਬਹੁਤ ਸੋਹਣੀ, ਗਲ 'ਚ ਭਾਈ ਦੇ ਢੋਲ ਆ। ਨਾਲ ਇਹਦੇ ਬੀਬੀ ਕੋਲ ਆ, ਨਾਲ ਬੀਬੀ ਕੋਲ ਆ।
ਬਾਈ ਦੇ ਪਾਇਆ ਹੈ।
ਤੇ ਅੱਗੇ
ਚਾਰ ਗਲਾਸ ਆ, ਚਾਰ ਹੀ ਬੰਦੇ ਆ।
ਸਿਰਫ ਬਸ ਵੇਟ ਇਸ ਚੀਜ਼ ਦੀ ਆ ਕਿ ਕਦੋਂ ਆਵੇ
ਹਮ, ਤੇ ਖਾਈਏ।
ਖਾਈਏ।
ਹਾਂ
ਇਹ ਵਿਚਾਰਾ ਵਾਹਵਾ ਟਾਈਮ ਦਾ। ਚਲੋ ਜੀ ਚਲੋ, ਚਲੋ ਜੀ ਚਲੋ, ਲੈ ਕੇ ਆਓ ਜਲਦੀ।
ਹਾਂ, ਇਹ ਮੁੰਡੇ ਦੇ ਅੰਦਰ ਨਾ ਕ੍ਰਿਕਟ ਦਾ ਟੈਲੈਂਟ ਕੁੱਟ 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 ਕੇ ਭਰਿਆ
ਵਧੀਆ ਗੱਲ ਆ, ਸਪੋਰਟਸਮੈਨ ਆ, ਸਪੋਰਟਸਮੈਨ ਆ
ਹੈ। ਇਹ ਸਪੋਰਟਸਮੈਨ ਨੇ ਸਾਨੂੰ ਬਾਂਸਲ ਦੇ ਵੀ ਰੱਖਿਆ ਜੀ ਇੱਕ ਮਹੀਨਾ।
ਬਾਂਸਲ ਦੇ
ਹਾਂਜੀ, ਬਾਲ ਲਾਉਣ ਚੜਿਆ ਸੀ ਸਕੂਲ ਦੀ ਬਿਲਡਿੰਗ ਤੋਂ, ਤੇ ਜੀ ਜਿਵੇਂ ਕੈਂਚੀ ਲੋਟ ਫਿਰ ਇਹਨੇ ਲ- ਲੱਤ ਫ੍ਰੈਕਚਰ ਹੋਈ ਇਹਦੀ।
ਬਿਲਡਿੰਗ ਤੋਂ, ਬਿਲਡਿੰਗ ਤੋਂ ਹੈਂ ਡਿੱਗ ਪਏਗਾ।
ਲੋ ਜੀ, ਪਕੌੜੇ ਤਿਆਰ ਬਰ ਤਿਆਰ।
ਹਾਂਜੀ, ਪਕੌੜੇ ਤਿਆਰ ਏ ਆ।
ਉਹ ਚੇਂਜ ਚੂੰਜ ਵੀ ਕਰਨਾ
ਸੋਹਣਾ ਸੁਨੱਖਾ ਮੁੰਡਾ ਕਲੀਤਾ ਜਿਹਾ ਲੈ ਕੇ ਆ ਰਿਹਾ ਪਕੌੜੇ।
ਚਾय ਵੀ ਹੈ ਨਾ?
ਹਾਂਜੀ, ਚਾਹ
ਚਾਹੀ ਵੀ ਆ।
ਚਾਚਾ ਹੈ।
ਤੋਂ ਬਿਨਾਂ ਤਾਂ ਪੁੱਤ ਲੰਘਣੇ ਨਹੀਂ।
ਮੈਂ ਤਾਂ ਲੱਗਿਆ ਕਿ ਦੋਨੇ ਹੀ ਆ ਗਏ ਕਿਤੇ ਬਿਲਟ, ਮੈਂ ਕਿਹਾ ਜ਼ਿਆਦਾ ਹੋ ਗਿਆ।
ਮੈਨੂੰ ਵੀ ਆਈ ਲੱਗ। ਲੋ ਜੀ, ਤੇ ਹੁਣ ਇਹਨਾਂ ਦਾ ਸਬਰ ਨਹੀਂ ਹੋ ਰਿਹਾ ਹੈਗਾ ਵੀ ਅਸੀਂ ਚਾਹ ਦੀ ਵੇਟ ਕਰ ਲਈਏ।
ਭੁੱਖ ਲੱਗੀ ਆ।
ਹੁਣ ਕਿ ਆਂਡੇ ਤਾਂ ਨਹੀਂ ਪਾਦੇ ਆ।
ਭੁੱਖ ਲੱਗੀ ਪਈ ਆ। ਹਾਂਜੀ ਸਰ, ਖਾ ਕੇ ਦੱਸੋ ਜੀ।
ਆਹ ਚੀਜ਼ ਸਿੱਖ ਲਓ ਤੁਸੀਂ, ਆਪਣੇ ਬਣਾ ਸਕਦੇ ਆ। ਪਿਆਜ਼ ਦਾ ਵੀ ਗੋਲ ਕੱਟ ਕੇ
ਜ਼ਬਰਦਸਤ।
ਜ਼ਬਰਦਸਤ।
ਘੈਂਟ ਆ, ਪੂਰੇ ਵਧੀਆ ਬਣਾਏ ਵੈਸੇ ਨਾ,
ਹਾਂਜੀ ਜੱਸਾ ਜੀ,
ਬਹੁਤ ਘੈਂਟ ਆ ਉਹ ਬ੍ਰੈਡ ਪਕੌੜੇ।
ਵਧੀਆ। ਪਕੌੜੇ ਭੁੱਲ ਗਈ।
ਭੁੱਲ ਗਏ, ਭੁੱਲ ਗਏ ਭੁੱਖ ਦੇ ਕਾਰਨ।
ਠੀਕ। ਚਲੋ ਜੀ, ਹੁਣ ਚਾਹ ਆ ਰਹੀ ਹੈ ਬਸ, ਤੇ ਉਸ ਤੋਂ ਬਾਅਦ ਫਿਰ ਆਪਾਂ ਕਰਦੇ ਹਾਂ ਗੱਲ।
ਇਹ ਭੁੱਖ ਤੇ ਦੁੱਖ ਇਹਨੂੰ ਪੁੱਛ ਕੇ ਨਹੀਂ ਲੱਗਦੇ।
ਘੈਂਟ ਆ ਯਾਰ ਵੀ, ਬਹੁਤ ਵਧੀਆ ਵਾ। ਸਰਵਿਸ ਵੀ ਠੀਕ ਆ ਤੇ ਜਿਵੇਂ ਹੁੰਦਾ ਵਾ। ਤੇ ਬੰਦੇ ਨੂੰ ਭੁੱਖ ਲੱਗ ਗਈ ਸੀਗੀ ਆਪਣੇ ਨੂੰ, ਇਹਨੂੰ ਭੁੱਖ ਲੱਗਣ ਦੇ ਕਾਰਨ ਤੀਹ ਕਿਲੋਮੀਟਰ ਤੋਂ ਬਾਅਦ ਸਟੇ
ਬਹੁਤ ਖੱਜਲ ਖੁਆਰੀ ਨਾ।
ਹਾਂ, ਤੇ ਫਿਰ ਇਹਨੂੰ ਚਾਹ ਪਿਉਣੀ ਪੈ ਗਈ।
ਤਾਂ ਕਰਕੇ ਹੋ ਗਈ ਸੀ, ਹੋਰ ਨਹੀਂ, ਹੋਰ ਕੋਈ ਗੱਲ ਨਹੀਂ ਸੀਗੀ, ਤਾਂ ਕਰਕੇ ਹੋ ਗਈ, ਐਵੇਂ ਦਾ ਕੋਈ ਹੈ ਨਹੀਂ।
ਅੱਜ ਤੁਹਾਨੂੰ ਉਹ ਵੀ ਦਿਖਾਉਣੇ ਆ, ਜਰਨਲ ਡਾਇਰ ਦੇ ਖਾਨਦਾਨ ਚੋਂ ਪਰਿਵਾਰ ਬੈਠਾ ਇੱਥੇ। ਹਾਂ ਚਾਚਾ, ਕਿਵੇਂ ਆ? ਕੀ ਹਾਲ ਚਾਲ? ਦੋ ਸਾਲ ਹੋ ਗਏ ਯਾਰ ਤੂੰ ਇੱਥੇ ਹੀ ਖੜਾ, ਥੱਕਦਾ ਨਹੀਂ?
ਟੋਨੀ ਸਿੰਘ ਆ, ਟੋਨੀ ਸਿੰਘ ਆ ਇਹ ਇਹ ਇੱਥੇ ਹੀ ਖੜਿਆ ਹੋਇਆ
ਹੂੰ।
ਮਸਾਂ ਮਸਾਂ ਸੈੱਟ ਕਰਦੇ ਨੇ।
ਹੈ। ਆ ਯਾਰ ਵਾਲ ਦੇ ਤੈਨੂੰ ਕਹਿੰਦਾ ਐਨਕ ਦੇ ਦੇ ਦੋ ਮਿੰਟ, ਐਨਕ ਨਹੀਂ ਦਿੰਦਾ, ਐਨਕ ਨਹੀਂ ਦਿੰਦਾ, ਐਨਕ ਨਹੀਂ ਦਿੰਦਾ। ਘੈਂਟ ਆ ਯਾਰ ਪੂਰਾ ਵਿਊ ਦਿਖਾ ਉੱਪਰ ਵਾਲਾ ਸਾਰਾ ਵਿਊ। ਆ ਜਾ ਇੱਧਰ ਲਿਆ ਤੈਨੂੰ ਅੱਗੇ ਇੱਕ ਚੀਜ਼ ਦਿਖਾਉਣੀ ਹੋਰ ਆਪਾਂ। ਆ ਜਾ
ਵੈੜਕਾ ਨਗੌਰੀ।
ਇੱਧਰ, ਇਹ ਵੀ ਬਣਾਇਆ ਹੋਇਆ, ਅੱਗੇ ਵੀ ਦਿਖਾਓ
ਜਥੇਦਾਰ ਜਥੇਦਾਰ ਸਬੀਗ ਸਿੰਘ।
ਨਾ ਇਹਨੂੰ ਅੱਗੇ ਦੱਸ ਇਹਨਾਂ ਨੂੰ। ਘੈਂਟ ਆ ਪੂਰਾ। ਤੇ ਮਿਲਦੇ ਆ ਹੁਣ ਆਪਾਂ ਅੱਗੇ ਦੁਬਾਰਾ ਬਾਅਦ
ਮਿਲਦੇ ਆਂ ਦੋਸਤੋ ਬ੍ਰੇਕ ਤੋਂ ਬਾਅਦ।
ਤੇ ਮਿਲਦੇ ਆ ਆਪਾਂ ਦੁਬਾਰਾ ਹੁਣ ਇਹ ਤੋਂ ਬਾਅਦ ਅੱਗੇ ਵੀ ਬਲੌਗ।
ਉਹ ਕਿਹਾ ਹੁਣ ਅਸੀਂ ਪਕੌੜੇ ਪਕੌੜੇ ਖਾ ਕੇ ਤੁਰੇ ਆ,
ਹੁਣ ਪਕੌੜੇ ਖਾ ਕੇ, ਚਾਹ ਪੀ ਕੇ, ਡੇਢ ਕੁ ਗਲਾਸ ਪੀਤਾ ਤੇ ਫੇਰ ਤੁਰੇ ਆ
ਚਾਹ ਪੀ ਕੇ ਕਿਹੜੇ
ਚਾਹੇ ਸੁੱਤਾ ਦੇਖੋ ਲਿਖਿਆ ਕੇ।
ਚਾਏ ਸੂਟਾ ਬਾਰ
ਹਾਂ,
ਪੀ ਕੇ ਆਏ ਆ ਯਾਰ, ਨਹੀਂ ਤਾਂ ਫੇਰ ਹੋਰ ਪੀ ਲੈਂਦੇ।
ਤੂੰ ਇੱਕ ਚੀਜ਼ ਦੇਖ ਯਾਰ, ਸਾਰੇ ਰੋਡ ਤੇ ਟ੍ਰੈਫਿਕ ਵੇਖ ਲੈ, ਇੱਥੇ ਵੀ ਸੜਕਾਂ ਤੇ ਉਨਾ ਹੀ ਆ।
ਸੜਕਾਂ ਦੇ ਟ੍ਰੈਫਿਕ ਐ ਆ ਨਾ, ਕਾਰਨ ਇਹਦਾ ਵੀ ਜਨਸੰਖਿਆ ਵੱਧਦੀ ਆ,
ਹੂੰ
ਲੋੜ ਤੋਂ ਜ਼ਿਆਦਾ ਲੋਕ ਆਪਣੀਆਂ ਹੱਦ ਤੋਂ ਜ਼ਿਆਦਾ ਹੀ ਵਧਾਈ ਜਾਂਦੇ ਆ ਆਪਣੀਆਂ ਮੋਟਰ ਗੱਡੀਆਂ ਨੂੰ, ਤਾਂ ਕਾਰਨ।
ਹੂੰ
ਆਹ ਮਾਸੀ ਦੇਖਿਆ।
ਸਿੱਖ ਦਾ ਬਲੌਗ 'ਚ ਕੋਈ ਕੰਮ ਨਹੀਂ ਹੈਂ।
ਪਰ ਮੇਰੀ ਚੈੱਕ ਵੀ ਐਡ ਹੋ ਗਈ ਇਹਦੇ ਵਿੱਚ ਹੁਣ।
ਹਾਂ
ਚੈੱਕ ਨੇ ਵੀ ਇੱਕ ਜਗ੍ਹਾ ਬਣਾ ਲਈ।
ਬਾਈ, ਸਿਆਲ 'ਚ ਵੇਲਾ ਗੰਨੇ ਦਾ ਜੂਸ ਪਿਉਂਦਾ, ਪਤਾ ਨਹੀਂ ਕਾਹਦਾ ਲੱਗਦਾ ਵੀ ਗੰਨੇ ਦਾ ਹੀ ਪਿਉਂਦਾ, ਮਸੰਮੀ ਦਾ, ਗੰਨੇ ਦਾ।
ਵੈਸੇ ਕੁਛ ਰੋਡ ਨਾ ਸਾਫ਼ ਹੋ ਗਏ ਹੁਣ ਅੱਗੇ ਨਾਲੋਂ, ਜਿਵੇਂ ਪਹਿਲਾਂ ਸੀਗੇ ਉਹਨਾਂ ਨਾਲ ਕਾਫੀ
ਹੂੰ। ਬਹੁਤ ਸਰਕਾਰ ਚੰਗੀ ਆ ਗਈ ਤਾਂ ਕਰਨਾ ਕੁਛ ਤਾਂ ਕਰਦੀ ਆ, ਸਾਰੇ ਬੰਦੇ ਪਾਪੀ ਤਾਂ ਨਹੀਂ ਹੁੰਦੇ।
ਨਵੇਂ ਬਣਾ ਤੇ ਰੋਡ, ਹੁਣ ਥੋੜੇ ਫਰਕ ਹੋ ਗਿਆ।
ਹਾਂ।
ਰੋਡ ਪਹਿਲਾਂ ਛੋਟੇ ਸੀਗੇ,
ਹੂੰ।
ਇਸ ਵਾਰੀ ਆਪਣਾ ਸਾਥੀ ਸੋਨੀ ਹੈ ਨਹੀਂ, ਨਹੀਂ ਉਹਨੇ ਤਾਂ ਰੀਲ ਨਹੀਂ ਟੁੱਟਣ ਦੇਣੀ ਸੀ।
ਹਾਂ, ਸੋਨੀ ਹੈ ਨਹੀਂ, ਉਹ ਬਹੁਤ ਖੱਪ ਪਾਉਂਦਾ ਯਾਰ।
ਹਾਂ,
ਸੋਨੀ ਨੂੰ ਬਹੁਤ ਮਿਸ ਕਰ ਰਹੇ ਆ।
ਅੱਛਾ, ਹੁਣ ਵਾਪਰ ਗਏ ਨੂੰ ਕੌਣ ਮੋੜ ਸਕਦਾ ਹੈ?
ਅਗਲੀ ਵਾਰੀ।
ਉਹਨਾਂ ਦੇ ਵੀ ਰਿਵਿਊ ਲੈ ਲਾ, ਉਹਨਾਂ ਨੂੰ ਪੁੱਛ ਲੈ ਵੀ ਤੁਸੀਂ ਕੀ ਕੀ ਕਹਿਣਾ ਚਾਹ ਕੀ ਕਹਿਣਾ ਚਾਹੁੰਦੇ
ਹਾਂਜੀ ਦੋਸਤੋ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਤੁਸੀਂ।
ਕੀ ਕਹਿਣਾ ਚਾਹੁੰਦੇ ਹੋ? ਕੀ ਗੱਲ ਮਾਸੀ ਭਾਂਜਾ ਪਿੱਛੇ ਹੀ ਬੈਠੇ ਹੋ?
ਹਮ ਦੱਸੋ ਜੀ ਜੱਸਾ ਸਾਹਿਬ ਜੀ,
ਕੀ ਹਾਲ ਚ?
ਹਾਂਜੀ ਹਾਂਜੀ,
ਆਏ ਆ ਤੁਸੀਂ ਪਹਿਲੀ ਵਾਰ, ਕਿਵੇਂ ਲੱਗ ਰਿਹਾ ਤੁਹਾਨੂੰ ਅੱਜ ਸ਼ਿਮਲੇ ਜਾ ਰਿਆਂ ਨੂੰ?
ਔਰ ਪਹਿਲੀ ਵਾਰ ਆਏ ਆ ਅੱਜ, ਦੇਖਦੇ ਆ ਮਾਹੌਲ। ਬਹੁਤ ਵਧੀਆ ਲੱਗ ਰਿਹਾ ਅੱਜ।
ਹਮ ਘਰੋਂ ਪਿੱਛੋਂ ਗਾਲਾਂ ਪਈ ਜਾਂਦੀਆਂ ਏ,
ਹੁਣ ਘਰੋਂ ਵਿੱਚੋਂ ਗਾਲਾਂ ਪਈ ਜਾਂਦੀ, ਫੋਨ ਆਈ ਜਾਂਦੇ ਆ।
ਫੋਨ ਆਈ ਜਾਂਦੇ ਮੁੰਡੇ ਨੂੰ। ਠੀਕ, ਚਲੋ।
ਗਾਲਾਂ ਕੌਣ ਕੱਢਦਾ? ਗਾਲਾਂ ਕੌਣ ਕੱਢ ਰਿਹਾ ਜੱਸੇ?
ਇਹ ਬਲੌਗ ਦੇ ਵਿੱਚ ਦੱਸਣ ਵਾਲੀਆਂ ਗੱਲਾਂ ਨਹੀਂ ਹੈਗੀਆਂ,
ਪਰਸਨਲ ਹੈ ਇਹ।
ਇਹ ਪਰਸਨਲ ਗੱਲਾਂ।
ਇਹ ਤੂੰ ਉਹ ਤਾਂ ਨਹੀਂ ਵੀ ਜਿਹੜਾ ਕਹਿੰਦਾ ਜੱਸਾ ਵੀਰਾ ਆ ਗਿਆ, ਉਹ ਆ ਜੱਸਾ ਤੂੰ ਹੈਂ? ਕਿ ਜੱਸਿਆ ਗੁਲਾਬ ਤੂੰ ਫੜਾਉਂਦਾ ਉਹ ਦੱਸਾਂ ਕਿ ਜੱਸਾ ਸਿੰਘ ਆਲੂ ਵਾਲੀਆ ਤਾਂ ਤੂੰ ਲੱਗਦਾ ਨਹੀਂ ਵੀਰੇ।
ਨਹੀਂ ਨਹੀਂ, ਉਹ ਮੈਂ ਉਹ ਮੈਂ ਪਹਿਲਾਂ ਕੰਮ ਕਰਦਾ ਸੀ।
ਹਮ
ਇਹ ਹੁਣ ਉਹ ਆ ਜੱਸਿਆ ਗੁਲਾਬ ਤੂੰ ਫੜਾ ਜਾ ਕੀ।
ਮੈਂ ਤਾਂ ਕਿਹਾ ਕਿਤੇ ਜੱਸਾ ਵੀਰਾ ਆ ਗਿਆ, ਸਬਜ਼ੀ ਵਾਲਾ ਜੱਸਾ ਵੀਰਾ, ਉਹ ਤਾਂ ਨਹੀਂ?
ਨਹੀਂ ਨਹੀਂ,
ਨਹੀਂ ਨਹੀਂ ਵੀਰੇ, ਉਹ
ਹਾਂ,
ਇਹ ਇਹ ਜੱਸਾ ਗੁਲਾਬ
ਆਪਣਾ ਪਹਿਲਾ ਕੰਮ ਸੀਗਾ,
ਅੱਛਾ ਅੱਛਾ, ਉਹ ਕੀ ਉਹ ਪਹਿਲਾ ਕੰਮ ਸੀ?
ਵਾਲਾ,
ਉਹ ਆਪਣਾ ਪਹਿਲਾ ਕੰਮ ਸੀਗਾ।
ਅੱਛਾ, ਹੁਣ
ਇਹ ਹੁਣ ਜੱਸਾ ਗੁਲਾਬ ਵਾਲਾ।
ਹੁਣ ਜੱਸਿਆ ਗੁਲਾਬ,
ਜੱਸਾ ਰਜਾਈਆਂ ਵਾਲਾ ਏ,
ਹਾਂ,
ਜੱਸਾ ਰਜਾਈਆਂ ਵਾਲਾ।
ਰਜਾਈਆਂ, ਚਾਦਰਾਂ, ਕੰਬਲ।
ਕਿਵੇਂ ਕਹਿੰਦੇ ਨੂੰ ਤੁਸੀਂ?
ਨਹੀਂ, ਅਸੀਂ ਕਹਿੰਦੇ ਤਾਂ ਕੁਛ ਨਹੀਂ।
ਹਾਂ,
ਆਪਦੇ ਵੀ ਆ ਜਾਂਦੇ?
ਹਾਂ,
ਚਲ ਸਹੀ
ਹੁਣ ਬਲੌਗ 'ਚ ਥੋੜੀ।
ਇਹ ਐਵੇਂ ਵੀ ਕਹਿੰਦਾ ਭੈਣ ਜੀ ਆ ਤੁਹਾਨੂੰ ਰਜਾਈ ਲੈਣੀ ਨਹੀਂ ਪੈਂਦੀ, ਆਪੇ ਆ ਜਾਂਦੀ ਉੱਤੇ।
ਹਾਂ, ਕਹਿ ਦਈਦਾ।
ਹਾਂ ਹਾਂ,
ਕਹਿ ਦਿੰਦੇ ਆ।
ਉੱਥੇ ਤਾਂ ਬਹੁਤ।
ਤੇ ਤੁਹਾਡੇ ਕੋਲੇ ਉਹ ਕੰਬਲ ਵੀ ਮਿਲ ਜਾਂਦੇ ਜਿਹਨੂੰ ਕੰਬਲ ਕੁੱਟ ਚ ਕਹਿੰਦੇ ਆ?
ਹਾਂ, ਕੰਬਲ ਕੋਟ ਸਾਰੀ ਹੋ ਜਾਂਦੀ ਹੈ, ਰਜਾਈ ਕੋਟ ਵੀ ਹੋ ਜਾਂਦੀ ਹੈ ਵੈਸੇ।
ਹਾਂ, ਉਹ ਕੰਬਲ ਮਿਲਦੇ ਆ ਤੁਹਾਨੂੰ? ਉਹ ਕੋਈ ਸਪੈਸ਼ਲ ਕੰਬਲ ਆਉਂਦੇ ਆ?
ਨਹੀਂ, ਉਹ ਅਸੀਂ ਆਪੇ ਆਪ ਤਿਆਰ ਕਰਵਾਈਦੇ ਆ।
ਠੀਕ ਆ।
ਸਹੀ ਹੈ, ਸਹੀ ਹੈ। ਨੱਪੀ ਤੁਰਿਆ।
ਹਾਂ,
ਹਾਂਜੀ ਹਾਂਜੀ
ਨਹੀਂ ਨਹੀਂ, ਘੈਂਟ ਆ
ਹੁਣ ਕੱਟ ਦੇ
ਦੋਸਤੋ।
ਕੰਮ ਇਹਨਾਂ ਦੇ ਯਾਰ, ਪੂਰੇ
ਪੰਜਾਬ ਨਾਲ।
ਹੈਂ
ਘੈਂਟ ਆ ਇਹਨਾਂ ਕੰਮ।
ਹੂੰ
ਵੈਸੇ ਤੈਨੂੰ ਇੱਥੇ ਆ ਕੇ ਸਾਡੇ ਨਾਲ ਕਿਵੇਂ ਲੱਗ ਰਿਹਾ ਵੈਸੇ,
ਬਹੁਤ ਵਧੀਆ ਲੱਗ ਰਿਹਾ ਜੀ।
ਕਿਵੇਂ ਦਾ ਮਾਹੌਲ?
ਪਹਿਲੀ ਵਾਰ ਜੱਸਾ ਆਇਆ ਵੈਸੇ।
ਪਹਿਲੀ ਵਾਰ ਜਿਸ ਹਿਸਾਬ ਨਾਲ ਮੈਂ ਪਹਿਲੀ ਵਾਰ ਆਇਆ ਵਾਂ, ਵਧੀਆ ਲੱਗ ਰਿਹਾ।
ਅੱਛਾ,
ਇਹ ਮੇਰੀ ਤਾਇਆ ਜੀ ਦੀ ਜਿਹੜੀ ਬੇਟੀ ਆ, ਉਹਦਾ ਮੁੰਡਾ ਹੈ। ਇਹ ਪਹਿਲੀ ਵਾਰ ਮੇਰੇ ਕੋਲੇ ਆਇਆ ਤੇ
ਇਹ ਹਿੰਦੀ ਪੰਜਾਬੀ ਮਿਕਸ ਕਰ ਰਹੇ ਹੋ ਆਪਾਂ।
ਹਿੰਦੀ ਪੰਜਾਬੀ ਮੈਕਸ।
ਹਾਂ
ਤਾਇਆ ਜੀ ਕੀ ਬੇਟੀ ਕਾ ਮੁੰਡਾ ਹੈ ਇਹ।
ਮੁੰਡਾ
ਹਾਂ, ਮੇਰਾ ਭਾਂਜਾ
ਭਣੇਵਾਂ, ਇਹ ਜੰਗ ਸਿਉਂ ਦਾ ਭਾਣਜਾ ਸਕਾ ਉਹ ਆਏ
ਬਣੇ।
ਸਹੀ ਹੈ, ਸਹੀ ਹੈ।
ਜੰਗ ਸਿਉਂ ਦਾ ਭਾਣ, ਮੂਸੇ ਵਾਲਾ ਨਹੀਂ ਕਹਿੰਦਾ ਹੁੰਦਾ, ਭਾਣਜਾ ਜੰਗ ਸਿਉਂ ਦਾ ਸਗਾ।
ਹਾਂ,
ਹਮ ਲੋ ਜੀ, ਹੁਣ ਤੁਸੀਂ ਬਾਹਰਲਾ ਵੀ ਚੈੱਕ ਕਰਵਾਓ।
ਉਹ ਵਾਟ
ਤੇਰੀ ਤੇਰੀ, what happened?
ਬੰਦਾ ਡਰਾਈਵਰ ਸਾਡਾ ਨਵਾਂ ਏ,
ਹੋਰ ਕਿਆ, ਰੋਡ ਨਵੇਂ ਬਣੀ ਜਾਂਦੇ ਆ।
ਗੱਡੀ ਸਿੱਖਦਾ ਖਣੀ ਇਹ ਸਾਨੂੰ, ਅਸੀਂ ਇਹਨੂੰ ਸਿਖਾਉਣੇ ਗੱਡੀ ਨਾਲ ਬਹਾ ਕੇ।
ਹਾਂ,
ਹਾਂ,
ਇੱਧਰ ਦਿਖਾਓ, ਨਵਾਂ ਨਾ ਰੋਡ ਸਾਰੇ ਬਣ ਰਹੇ ਆ ਹੁਣ, ਵਧੀਆ ਬਣਾ ਰਹੇ ਆ।
ਬਸ ਮਿਹਰ ਆ ਬਾਲਾ ਜੀ ਮਹਾਰਾਜ, ਬਾਬਾ ਆਨੰਦ ਸਿੰਘ ਜੀ ਮਹਾਰਾਜ ਨਾਨਕਸਰ ਵਾਲੇ।
ਸਹੀ ਗੱਲ ਆ, ਕਰ ਦੇਣ ਕਿਰਪਾ, ਫਿਰ ਵੱਡੀ ਗੱਡੀ ਲੈ ਕੇ ਆ ਗਏ।
ਹਾਂ ਹਾਂ, ਵੱਡੀ ਪੁੱਤ ਬੁਲਾ ਸਿੱਖ, ਆਹ ਸਿੱਖ ਫੇਰ ਵੱਡੀ ਲੈ ਕੇ ਦੇਵਾਂਗੇ।
ਠੀਕ ਆ।
ਹਾਂ ਸਿੱਖ ਲਾ
ਜਦੋਂ ਮੈਂ ਸਿੱਖ ਗਿਆ ਫਿਰ ਕਿਹੜੀ ਫੋਰਚੂਨਰ ਲੈ ਦੋਗੇ?
ਹੈਂ। ਦੇਖ ਇਹ ਤਾਂ ਤੂੰ ਕਿਰਤ ਕਰਨੀ ਆ, ਸਾਡਾ ਤਾਂ ਹੌਸਲਾ ਤੈਨੂੰ।
ਜੀ ਇਹ ਹੁਣ ਇਹ ਨਹੀਂ ਕਰ।
ਹੋਰ ਕਿੰਨਾ ਤਾਂ ਬਾਬੇ ਜੀ ਆ
ਕਿੱਧਰ ਬਣੀਆਂ ਬਿਲਡਿੰਗਾਂ ਵੇਖ ਲਓ।
ਹਾਂ, ਦੇਖੋ ਜੀ, ਉੱਪਰ ਦੀ ਉੱਪਰ ਲੋਕਾਂ ਦੇ ਘਰ ਬਣੇ ਹੋਏ ਆ। ਵਾਹ ਜੀ ਵਾਹ,
ਆਹ ਵੇਖ ਲਓ, ਗੱਡ ਜੀ ਕਿੱਧਰ ਲਈ ਜਾਂਦਾ।
ਜੰਨਤ ਹੀ ਆ।
ਇਹ ਇੱਧਰਲਾ ਬੰਦਾ ਦੇਖ ਲੈ, ਟ੍ਰੇਨਰ ਹੈ ਪੂਰਾ, ਲਈ ਨਾ ਗੱਡੀ ਨਾਲ ਹੀ। ਆਪਾਂ ਹੁਣ
ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਿਮਲੇ ਦੀ ਧਰਤੀ ਤੇ।
ਹਾਂ
ਧਰਤੀ ਤੇ ਨਹੀਂ ਪਹਾੜੀ ਤੇ ਗਏ ਹੁਣ ਤਾਂ।
ਖੈਰ ਸੁੱਖਣਾ ਪਹੁੰਚ ਗਏ। ਬਾਰਾਂ ਵਜੇ ਦੇ ਤੁਰੇ ਸੀ, ਤਿੰਨ ਵੱਜ ਕੇ ਪੈਂਤੀ ਤੋਂ ਛੱਤੀ ਮਿੰਟ ਹੋ ਗਏ।
ਤੇ ਹੁਣ ਨੀਂਦਾਂ ਨੂੰਦਾਂ ਲਾ ਕੇ
ਨੀਂਦਾਂ ਨੂੰਦਾਂ ਲਾ ਕੇ ਫਰੈਸ਼ ਹੋ ਕੇ ਭਾਣਜਾ ਸਾਡਾ ਉੱਠਿਆ, ਅਸੀਂ ਤਾਂ ਸੁੱਤੇ ਨਹੀਂ।
ਉੱਠ ਖੜੇ, ਨੀਂਦਾਂ ਨੂੰਦਾਂ ਲਾ ਕੇ ਹੁਣ
welcome ਕਰ ਰਿਹਾ। ਹੋਰ ਸੁਣਾ ਵੀ ਜਥੇਦਾਰਾ, ਕੀ ਹਾਲ ਆ ਤੇਰਾ?
Welcome to Shimla.
ਬਾ ਠੀਕ ਆ, ਚੱਲੀ ਜਾਂਦੀ ਗੱਡੀ, ਆਪਾਂ ਤਾਂ ਡਰਾਈਵਰ ਬੰਦੇ ਆ।
ਡਰਾਈਵਰ ਬੰਦੇ ਤਾਂ ਹੈ। ਸ਼ਿਮਲਾ ਆ ਗਿਆ, ਆ ਗਿਆ ਕਹਿੰਦੇ
ਲੈ ਵੀ ਸ਼ਿਮਲਾ ਆ ਗਿਆ।
ਆ ਗਿਆ।
ਬੋਰਡ।
ਪਹੁੰਚ ਚੁੱਕਿਆ। ਬਲੌਗ ਬੜੀਆ ਟਾਈਮ ਤੇ
ਹੱਥ ਪਤਾ ਨਹੀਂ ਬੁੜੀ ਦੇ ਆ ਤੇ ਕਹਾਣੀ ਬੰਦੇ ਦੇ ਆ, ਜੋੜੇ ਦੋਵਾਂ ਦੇ ਆ।
Welcome to Shimla.
Welcome to Shimla, ਧੰਨਵਾਦ, welcome. ਜੀ ਆਇਆਂ ਨੂੰ ਲਿਖਣਾ ਸੀ ਪੰਜਾਬੀ ਚ
ਸਹੀ ਹੈ, ਸਹੀ ਹੈ।
ਹੈਂ।
ਲੋ ਜੀ, ਆਪਾਂ ਬੜੀ
ਸ਼ਾਨੋ ਸ਼ੌਕਤ।
ਬੜੇ ਲੰਬੇ ਸਮੇਂ ਤੋਂ
ਬੜੇ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ ਨਾ।
ਆਹ ਸ਼ਿਮਲਾ ਸ਼ਿਮਲਾ ਕਰਦੇ ਸੀ ਇੱਕ, ਉਹ ਨਹੀਂ ਸੁਣਦੇ ਹੁੰਦੇ ਬੱਚਿਆਂ ਨੂੰ ਵੀ ਛੁੱਟੀਆਂ ਕਿਤੇ ਘੁੰਮ ਘਮਾ ਆਈਏ।
ਸ਼ਿਮਲਾ ਸ਼ਿਮਲਾ ਸ਼ਿਮਲਾ। ਅੱਛਾ,
ਹਾਂ, ਮੇਰੇ ਵੀ ਕਰ
ਮੇਰਾ ਵੀ ਦਿਲ ਕਰਦਾ ਅੜਿਆ ਸ਼ਿਮਲੇ ਜਾ ਆਈਏ। ਹੈਂ
ਪਹੁੰਚ ਗਏ ਜੀ, ਪਹੁੰਚ ਗਏ।
ਅਸੀਂ ਬੱਚਿਆਂ ਨੂੰ ਲੈ ਕੇ ਆ ਗਏ ਹਨਾ।
ਬੱਚਾ
ਹਾਂ
ਕਿ ਬੱਚਾ ਆਪਣਾ ਇੱਕ ਹੀ ਹੈ ਵਿੱਚ,
ਇਹ ਕੀ ਹੈ ਬੱਚਾ
ਹਾਂ, ਆ ਬੁਗੜੀ
ਇਹ ਸਾਡੀ ਮੋਗੜੀ ਇੱਕ ਹੀ ਆ ਬਸ,
ਵਨ ਵਨ ਹੀ ਹੈ।
ਵਨ ਪੀਸ ਡਿਮਾਂਡ ਤੇ।
ਉਹ ਆਹਾ ਹਾ ਹਾ, ਨਜ਼ਾਰੇ ਕਿਆ ਬਾਤਾਂ ਹੈ।
ਸੱਚ ਲੋ ਜੱਸੇ,
ਰੰਗ ਬੰਦੇ ਪਏ ਆ,
ਹਾਂ ਦੁਨੀਆ ਹੀ ਇੱਥੇ ਆ।
ਸਿਰਾ ਹੀ ਹੋਇਆ ਪਿਆ।
ਇਧਰ ਦਿਖਾਓ, ਇਹ ਕਿੱਡੀ ਆਬਾਦੀ ਰਹਿ ਰਹੀ
ਹੁਣ
ਦੇਖੋ ਕਿੰਨੀ
ਹੈ।
ਭਲਾ ਨਾ ਰੱਬ ਘੰਟਾ ਜ਼ਿੰਦਗੀ ਘੱਟ ਦੇ ਦੇਵੇ, ਪਰ ਆਹ ਕੁਛ ਵਿਖਾਦਾ ਤੂੰ ਜਿਉਂਦਾ ਰਹੇ।
ਓਏ, ਹਾਂ
ਹਾਂ,
ਦੇਖ ਇੱਧਰ ਵਿਊ ਦੇਖ, ਚੈੱਕ ਕਰ ਤੂੰ,
ਵਾਹ ਵੀ ਵਾਹ ਵਾਹ ਵਾਹ।
ਵਿਊ ਚੈੱਕ ਕਰੋ ਜੀ ਬਾਈ, ਛੱਤ ਦਾ ਵਿਊ ਨਹੀਂ ਚੈੱਕ ਕਰਾਉਣਾ ਆਪਾਂ।
ਦੇਖ। ਹਾਂ,
ਹਾਂ ਉਹ ਬੀਬੀ ਵੋਟਾਂ 'ਚ ਖੜੀ ਆ।
ਬਿਲਡਿੰਗ ਕਿਵੇਂ
ਨਹੀਂ ਮਸ਼ਹੂਰੀ ਦਿੰਦੀ ਕਿਸੇ ਦੀ, ਇਹਦੀ ਮਸ਼ਹੂਰੀ ਦਿੰਦੀ ਆ।
ਹਾਂ ਹਾਂ
ਕਿੰਨੀ ਦੇਰ ਲੈਣਾ ਪਾਪੂਲੇਸ਼ਨ ਰਹਿ ਰਹੀ ਇੰਨੀ ਕੁ ਜਗ੍ਹਾ ਦੇ ਵਿੱਚ।
ਹੂੰ, ਬਸ ਐਂ ਦੇਖ ਲਾ, ਇੱਥੇ ਆ ਵੇਖ ਲਾ, ਸਕੂਟਰੀਆਂ ਵੇਚਣ ਵਾਲੀ ਵੀ ਜਗ੍ਹਾ ਛੋਟੀ ਜਿਹੀ ਆ।
ਹਾਂ, ਲੜਦੇ ਆਉਂਦੇ ਵੀ ਦੋਨੇ ਜੀ ਹੈਂ, ਲੜਦੇ ਆਉਂਦੇ ਆ।
ਹਾਂ, ਲੜਦੇ ਆਉਂਦੇ ਕਿ ਮੈਨੂੰ ਆਹ ਨਹੀਂ ਖਵਾਇਆ ਤੇ ਆਹ ਲੈ ਕੇ ਨਹੀਂ ਦਿੱਤਾ ਹੈ।
ਹਾਂ ਹਾਂ।
ਸਹੀ ਹੈ, ਸਹੀ ਹੈ। ਟਾਈਮ
ਹੋਰ ਫਿਰ ਭਾਂਜਾ, ਹੋਰ ਸੁਣਾ, ਕੀ ਹਾਲ ਚਾਲ ਆ ਤੇਰਾ?
ਵਧੀਆ ਜੀ ਵਧੀਆ।
ਹੈਂ?
ਹੁਣ ਲੈਂਦੇ ਨਜ਼ਾਰੇ ਉੱਤਰ ਕੇ।
ਉੱਤਰ ਕੇ ਮੈਂ ਤਾਂ ਕਹਿੰਦਾ ਗੱਡੀ 'ਚ ਬੈਠੇ ਹੀ ਲੜਾ ਯਾਰ।
ਤੇ ਗੱਡੀ 'ਚ ਬੈਠੇ ਉਹ ਨਜ਼ਾਰੇ ਨਹੀਂ ਨਾ ਆਉਣੇ ਹੁਣ।
ਹੈਂ?
ਆ ਕੇ ਲੈ ਕੇ ਲੈਣਾ ਸੀ ਗੱਡੀਆਂ ਇੱਥੋਂ ਪੂਰੀਆਂ।
ਹਾਂ, ਲੈ ਵੀ ਲੈਣਾ ਲੱਗ ਗਈਆਂ ਇੱਥੋਂ ਪੂਰੀਆਂ।
ਉਹ ਝੰਡਾ ਵੀ ਚੜਾਤਾ ਇੱਧਰ ਵੇਖ ਲਾ ਉਹ।
ਝੰਡਾ ਦਿਖਾ ਦੇ।
ਕਿੱਥੇ ਚੜਾਤਾ?
ਉਹ ਤੇ ਝੰਡਾ ਦਿਖਾ ਦੇ।
ਉਹ ਵੇਖ ਜੈ ਬਜਰੰਗ ਬਲੀ,
ਉਹ ਬਾਬੇ ਸ਼੍ਰੀ ਰਾਮ ਜੀ ਦਾ
ਆਹਾ ਹਾ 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 ਹਾ।
ਬਜਰੰਗ ਬਲੀ ਦਾ
ਸੰਕਟ ਮੋਚਨ ਮੰਦਰ।
ਸੰਕਟ ਮੋਚਨ ਮੰਦਰ ਆ।
ਇੱਧਰ ਨੂੰ ਜਾ ਰਿਹਾ ਵੀ ਰਸਤਾ।
ਉਹ ਰੇ ਸਾਹਮਣੇ ਐਂ ਦੀ ਆ।
ਵਾਹ,
ਜੈ ਬਜਰੰਗ ਬਲੀ।
ਵਾਹ ਵੀ ਵਾਹ।
ਬਾਏ।
ਹੱਥ ਨਾ ਦੇ। ਹਾਂ, ਉਹ ਉਹ ਉੱਥੇ ਆ, ਉਹ ਇੱਧਰ ਟਾਵਰ ਨਹੀਂ ਦਾ
ਉਹ ਤੇ ਹਾਂ,
ਪੱਠਾ ਦੀ ਪੱਠਾ
ਉੱਥੇ ਜਾਣਾ ਆਪਾਂ।
ਉੱਥੇ ਹੀ ਜਾਣਾ
ਉੱਥੇ, ਉਹ ਟਾਵਰ ਤੇ।
ਟਾਵਰ ਕੋਲੇ,
ਵਾਹ ਬਈ ਵਾਹ।
ਪੱਠੇ ਜੇ ਕੋਲੇ
ਜਿਹੜੀ ਜਿਹੜੀ ਕਹਿੰਦੇ ਵੀ
ਭੱਠੇ ਦੇ ਕੋਲੇ।
ਉਹ ਪੱਠੇ ਜੇ ਪੱਠੇ ਜੇ।
ਆਪਣੇ ਉਧਰ ਮੱਕੀ ਜਾਂਦੀ, ਕਹਿੰਦੇ ਪਹਾੜੀ ਮੱਕੀ ਆ, ਤੇ ਮੈਂ ਤਾਂ ਯਾਰ ਇੱਧਰ ਹਰੇ ਬਾਈ ਦੇਖੀ ਨਹੀਂ।
ਇੱਥੋਂ ਦੇਖ
ਆਹ ਹਰੇ ਵਾਲੀ ਤਾਂ ਮੈਂ
ਕਹਿੰਦੇ ਵੀ ਪਹਾੜੀ ਮੱਕੀ ਆ।
ਪੂਰਾ ਫਿਲਮ ਵਾਲਾ ਸੀਨ ਦੇਖ ਇੱਥੋਂ ਬਿਲਡਿੰਗਾਂ ਦਾ ਜਿਵੇਂ।
ਓਏ ਯਾਰ ਫਿਲਮ ਵਾਲਾ, ਮੇਰੀ ਗੱਲ ਦਾ ਜਵਾਬ ਫਿਲਮ ਵਾਲਾ ਇਹ ਨਹੀਂ ਸੀ ਵੀ ਜਿਹੜੀ ਕਹਿੰਦੇ ਪਹਾੜੀ ਮੱਕੀ ਆ,
ਹੂੰ ਹੂੰ ਫਸਲ ਨਹੀਂ ਦੇਖੀ।
ਪਹਾੜੀ ਮੱਕੀ ਦਾ ਆਟਾ ਮੱਕੀ ਦਾ, ਤੇ ਮੈਂ ਤਾਂ ਸਾਲੀ ਮੱਕੀ ਨਹੀਂ ਦੇਖੀ ਜਿਉਂ ਜੀਰਕਪੁਰੋਂ ਤੁਰੇ ਆਪਾਂ।
ਅੱਛਾ
ਅਸੀਂ ਗਾਂਧੀ ਖਾਨਾ ਚ ਪਿੰਦੇ ਨਹੀਂ ਜਾਂਦੇ ਨੂੰ ਦੇਖਿਆ ਹੀ ਸ਼ਲਮੇ ਸਿਮਲੇ ਸਿਲਮੇ ਜੀ ਸਿਮਲੇ ਗਿਆ ਸੀ।
ਅੱਛਾ, ਸ਼ਿਲਮੇ ਚ ਕਿ ਸਿਮਲੇ ਚ?
ਹਾਂ।
ਆਂਦੇ ਸੀ ਆਪ ਹੀ ਆ ਗਏ।
ਅੱਛਾ।
ਚੱਲ ਸਹੀ ਹੈ, ਸਹੀ ਹੈ।
ਹਾਂ।